ਸਰਵੋਨਾਈ ਬੜੀ ਦੁਖਦੀ ਘੜੀ ਹੈ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਨਕੋਦਰ ਉਹਨਾਂ ਦੇ ਪਤੀ ਅਚਾਨਕ ਦਿਲ ਦਾ ਦੌਰਾ ਪੈਣ ਨਾਲ ਅਕਾਰ ਚਲਾਣਾ ਕਰ ਗਏ ਮੈਂ ਉਹਨਾਂ ਦੇ ਅਫਸੋਸ ਕਰਨ ਆਇਆ ਪ੍ਰਮਾਤਮਾ ਉਹਨਾਂ ਨੂੰ ਆਤਮਿਕ ਸ਼ਾਂਤੀ ਬਖਸ਼ੇ ਤੇ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਬਹੁਤ ਦੁਖਦਾਇਕ ਖਬਰ ਸੀ ਅੱਜ ਨਕੋਦਰ ਹਲਕੇ ਦੇ ਜਲੰਧਰ ਦੇ ਲਈ ਇਸ ਕਰਕੇ ਮੈਂ ਅੱਜ ਆਪਣੀ ਪਾਰਟੀ ਵੱਲੋਂ ਔਰ ਆਪਣੇ ਹਲਕਾ ਦੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਜੀ ਵੱਲੋਂ ਪਰਵਾਣਾ ਦੁਖਸਾਂਜਾ ਕਰਨ ਦੇ ਲਈ ਆਇਆ ਮੇਰੀ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ ਸਾਡੇ ਨਕੂਦਰ ਦੇ ਪ੍ਰਧਾਨ ਪੂਰੀ ਟੀਮ ਕਿਉਂਕਿ ਇਹ ਜਿਹੜਾ ਮਿਲਨਸਾਰ ਹੁੰਦਾ ਹੈ ਲੋਕਾਂ ਦਾ ਰਾਜਨੀਤੀ ਤੋਂ ਉੱਠ ਕੇ ਮਿਲਨ ਹੁੰਦਾ ਇਹਨਾਂ ਨਾਲ ਦਾ ਰਿਸ਼ਤਾ ਹੈ ਮੇਰਾ ਉਹ ਭੈਣ ਭਰਾ ਵਾਲਾ ਸੀ ਮੈਂ ਛੋਟਾ ਭਰਾ ਸਮਝਦੇ ਸੀ ਸਾਡੇ ਜਿਹੜੇ ਵਿਧਾਇਕ ਹੈ ਕਿਉਂਕਿ ਹਮੇਸ਼ਾ ਹੀ ਅਸੀਂ ਰੋਜ਼ ਕਿਸੇ ਦੁੱਖ ਸੁੱਖੇ ਮਿਲਦੇ ਸੀ ਪਰ ਅੱਜ ਉਹਨਾਂ ਦੇ ਘਰ ਦੇ ਵਿੱਚ ਬਹੁਤ ਵੱਡਾ ਕਾਟਾ ਹੋਇਆ ਕਿ ਸਾਡੇ ਅੰਕਲ ਜੀ ਚਲੇ ਗਏ ਮੈਂ ਉਹਨਾਂ ਦੀ ਵੀ ਬਹੁਤ ਸਪੈਕਟ ਕਰਦਾ ਸੀ ਪਰ ਅਚਾਨਕ ਜਾਣਾ ਘਰ ਦੇ ਵਿੱਚ ਬਹੁਤ ਜਿਹੜੀ ਕਮੀ ਹੈ ਅੱਜ ਉਸ ਘਰ ਦੇ ਵਿੱਚ ਇਹ ਮਹਿਸੂਸ ਹੋ ਰਹੀ ਹੈ ਤੇ ਵਾਹਿਗੁਰੂ ਜੀ ਦੇ ਚਰਨਾਂ ਚ ਹੀ ਅਰਦਾਸ ਕਰਕੇ ਆਏ ਆ ਕਿ ਪਿੱਛੇ ਉਹ ਪਰਿਵਾਰ ਨੂੰ ਦੁੱਖ ਸਹਿਣ ਦੀ ਸ਼ਕਤੀ ਦੇਣ ਤੇ ਜਿੱਥੇ ਸਾਡੇ ਅੰਕਲ ਜੀ ਚਾਹੀਏ ਕਿ ਉਹਨਾਂ ਨੂੰ ਆਪਣਾ ਚਰਨਾਂ ਚ ਲਗਾਉਣ ਔਰ ਜਿਹੜਾ ਪਰਿਵਾਰ ਹੈ ਉਹ ਦੁੱਖ ਸਹਵੇ ਤੇ ਨਕੋਦਰ ਦੇ ਲੋਕਾਂ ਨੂੰ ਮੈਂ ਕਹਾਂਗਾ ਜਿੱਦਾਂ ਲੋਦਰ ਦੇ ਲੋਕ ਜਿੰਨਾ ਅੱਜ ਹੌਸਲਾ ਦੇਣ ਲਈ ਇਸ ਪਰਿਵਾਰ ਨੂੰ ਆਏ ਆ ਏ ਨੂੰ だけ ਸੋਕਚ ਜਾ ਕੇ ਅਗਰ ਸਰੀਕ ਹੋਈ ਉਹ ਦੁੱਖੜਦਾ ਕਿਸੇ ਦੀ ਖੁਸ਼ੀ ਜਾਈਏ ਉਹ ਖੁਸ਼ੀ ਵੱਧਦੀ ਹੈ ਅੱਜ ਨਕੌਦਰ ਦੇ ਲੋਕ ਕੋਈ ਰਾਣੀਤੀ ਤੋਰਦੇ ਉੱਤੇ ਨਹੀਂ ਆਏ ਅੱਜ ਪਰਿਵਾਰਿਕ ਤੌਰ ਦੇ ਉੱਤੇ ਇਸ ਪਰਿਵਾਰ ਨਾਲ ਜੋ ਦੁੱਖ ਸਾਂਝਾ ਕਰਦੇ ਆ ਖਾਸ ਕਰਕੇ ਬੱਤਲਕਾਰ ਵੀਰ ਕਿਉਂਕਿ ਤੁਸੀਂ ਸਾਡੇ ਪਰਿਵਾਰ ਦੇ ਮੈਂਬਰ ਜੋ ਬੜੇ ਲੰਬੇ ਸਮੇਂ ਤੋਂ ਸਾਡੇ ਸਾਥੀ ਇਕੱਠੇ ਆ ਤਾਂ ਮਾਨ ਸਾਹਿਬ ਵੀ ਆਪਣੇ ਪਹਿਲੇ ਸਰਪੰਚ ਸੀਗੇ ਜੀ ਜੀ ਐਮਰਤ ਸਿੰਘ ਸਾਹਿਬ ਤੇ ਬੜਾ ਇਹਨਾਂ ਦਾ ਜਨਤਾ ਨਾਲ ਪਿਆਰ ਹੈ ਇਹਨਾਂ ਦੇ ਹਸਬੰਦ ਦੀ ਅੱਜ ਜਿਹੜੀ ਪਤਨੀ ਵੀ ਜੀ ਅਚਾਨਕ ਡੈਥ ਹੋਈ ਹੈ ਉਹਦੇ ਤੇ ਬੜਾ ਗਹਿਰਾ ਦੁੱਖ ਹੋਇਆ ਹੈ ਔਰ ਸਾਨੂੰ ਸਾਰੀ ਪਾਰਟੀ ਨੂੰ ਇਸ ਗੱਲ ਦਾ ਬੜਾ ਘਾਟਾ ਪਿਆ ਕਿਉਂਕਿ ਪਰਿਵਾਰ ਦੇ ਵਿੱਚ ਹਮੇਸ਼ਾ ਹੀ ਜਿਉ ਉਹ ਐਮ.ਐਲ.ਏ. ਸਾਹਿਬ ਮੈਡਮ ਕੰਮ ਕਰਦੇ ਸੀ ਤਾਂ ਉਹਨਾਂ ਦੇ ਪਤੀ ਤੇ ਬੜਾ ਸਹਿਯੋਗ ਸੀ ਔਰ ਪਾਰਟੀ ਨੂੰ ਉਸ ਵੇਲੇ ਨਕੋਦਰ ਹਲਕੇ ਨੂੰ ਬਹੁਤ ਇਸ ਚੀਜ਼ ਦਾ ਨੁਕਸਾਨ ਹੋਇਆ ਔਰ ਅਸੀਂ ਆਪਣੀ ਪਾਰਟੀ ਵੱਲੋਂ ਮੁੱਖ ਮੰਤਰੀ ਸਾਹਿਬ ਵੱਲੋਂ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ ਧੰਨਵਾਦ ਹਾਂਜੀ ਅਚਾਨਕ ਬੜੀ ਦਰਦਨਾਕ ਅਫਸੋਸਨਾਕ ਸਰਦਾਰ ਸ਼ਰਨਜੀਤ ਸਿੰਘ ਜੀ ਮਾਨ ਉਹਨਾਂ ਦੀ ਸਵੇਰੇ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਗਈ ਉਹ ਕਾਲ ਚਲਾਣਾ ਕਰ ਗਏ ਔਰ ਸਾਡੀ ਭੈਣ ਇੰਦਰਜੀਤ ਕੌਰ ਮਾਨ ਜੀ ਜਿਹੜੇ ਵਿਧਾਇਕ ਨੇ ਨਿਪੁੱਦਰ ਤੋਂ ਉਹਨਾਂ ਦੀ ਧਰਮ ਪਤਨੀ ਉਹਨਾਂ ਨੂੰ ਤੇ ਨਾਲ ਪੂਰੇ ਇਲਾਕੇ ਨੂੰ ਸਾਡੀ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਇਹ ਸਦਮਾ ਲੱਗਾ ਸਰਦਾਰ ਸ਼ਰਨਜੀਤ ਸਿੰਘ ਵੀ ਬਹੁਤ ਹੀ ਨਿੱਗੇਸਵਾਦ ਦੇ ਮਿੱਠ ਬੋਲੜੇ شریف ਇਨਸਾਨ ਸੀ ਕਿੱਗੇ ਅਚਾਨਕ ਮਾਰਾ ਹੀ ਨਹੀਂ ਵਸ ਉਹਨਾਂ ਨੂੰ ਆਪਣੇ ਚਰਨਾਂ ਜੀ ਬੁਲਾ ਲਿਆ ਸਾਨੂੰ ਸਭ ਨੂੰ ਬਹੁਤ ਤਾਤਾ ਲੱਗਾ ਗੁਰੂ ਮਹਾਰਾਜ ਉਹਨਾਂ ਨੂੰ ਉਹਨਾਂ ਵੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਲੈਣ ਵਾਸਤੇ ਤੇ ਬਾਕੀ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਦੇ ਧੰਨਵਾਦ ਅੱਜ ਸਾਡੇ ਮੈਡਮ ਨਕਉਦਰ ਤੋਂ ਵਿਦਾਇਕ ਇੰਦਰਜੀਤ ਕੌਰ ਮਾਨ ਜਿਨ੍ਹਾਂ ਦੇ ਨਾਲੇ ਅਚਾਨਕ ਪਾਣਾ ਵਾਪਰਿਆ ਕਿ ਉਹਨਾਂ ਦੇ ਜਿਹੜੇ ਪਤੀ ਪਰਮੇਸ਼ਰ ਉਹਨਾਂ ਦੀ ਅੱਜ ਮੌਤ ਹੋ ਗਈ ਹਾਰਟ ਅਟੈਕ ਨਾਲ ਬਹੁਤ ਜ਼ਿਆਦਾ ਮਾੜੀ ਗੱਲ ਹੈ ਕਿ ਇੱਕ ਪਰਿਵਾਰ ਦਾ ਜੀ ਚਲਾ ਜਾਣਾ ਉਹ ਵੀ ਇੱਕ ਸਕਿੰਟ ਦੇ ਵਿੱਚ ਕਿ ਕੋਈ ਕਦੀ ਬਿਮਾਰ ਨਹੀਂ ਹੋਏ ਕਦੀ ਕੁਝ ਨਹੀਂ ਹੋਇਆ ਉਹਨਾਂ ਨੂੰ ਜਦੋਂ ਇਹ ਤਾਂ ਆਪਣੇ ਹਲਕੇ ਦੀ ਸੇਵਾ ਕਰਦੇ ਸੀ ਉਹਨਾਂ ਨੇ ਸਾਰਾ ਘਰ ਸੰਭਿਆ ਹੋਇਆ ਸੀ ਬਹੁਤ ਦੁੱਖ ਦੀ ਗੱਲ ਆ ਅੱਜ ਜਿੱਥੇ ਆਮ ਆਦਮੀ ਪਾਰਟੀ ਨੂੰ ਉਸਮ ਦੇ ਨਾਲ ਬਹੁਤ ਹਮਦਰਦੀ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਚੋਕ ਸੰਦੇਸ਼ ਹੈ ਉਹਨਾਂ ਦੇ ਓਐਸਡੀ ਰਾਜਵੀਰ ਜੀ ਜਿਹੜੇ ਇੱਥੇ ਪਹੁੰਚੇ ਨੇ ਸਾਰਿਆਂ ਲਈ ਸਾਡੇ ਲਈ ਬਹੁਤ ਦੁੱਖ ਦੀ ਘੜੀ ਆ ਅੱਜ ਕਿਉਂਕਿ ਪੈਨ ਜੀ ਦੇ ਨਾਲ ਅੱਜ ਜਿਹੜਾ ਹੈ ਪੂਰਾ ਆਮ ਆਦਮੀ ਪਾਰਟੀ ਦਾ ਪੂਰਾ ਪਰਿਵਾਰ ਖੜਾ ਉਹਨਾਂ ਦੇ ਨਾਲ ਕਿਉਂਕਿ ਜਿਹੜੀ ਦੁੱਖ ਦੀ ਘੜੀ ਆ ਜਿਹੜੀ ਉਹਨਾਂ ਨੂੰ ਪਤਾ ਇਸ ਦੁੱਖ ਦਾ ਕਿਉਂਕਿ ਪਰਿਵਾਰ ਦੇ ਵਿੱਚੋਂ ਜੀ ਦਾ ਵਿਛੜ ਜਾਣਾ ਇੱਕ ਬਹੁਤ ਜ਼ਿਆਦਾ ਮੈਂ ਕਹੂੰਗੀ ਕਿ ਉਹਨਾਂ ਲਈ ਅੱਜ ਜਿਹੜੀ ਦੁੱਖ ਵਾਲੀ ਘੜੀ ਆ ਅਸੀਂ ਸਾਰੇ ਉਹਨਾਂ ਦੇ ਨਾਲ ਅਸੀਂ ਉਹਨਾਂ ਦੇ ਨਾਲ ਹਮੇਸ਼ਾ ਜਿੱਦਾਂ ਵੀ ਉਹ ਲੱਗਣਗੇ ਕੰਪਿਊਟਰ 'ਤੇ ਕਿਉਂਕਿ ਮੇਰੇ ਨਾਲ ਤਾਂ ਉਹਨਾਂ ਦਾ ਵੈਸੀ ਪਿਆਰ ਆ ਕਿਉਂਕਿ ਵੱਡੇ ਭੈਣ ਵਾਂਗੂ ਮੈਨੂੰ ਟ੍ਰੀਟ ਕਰਦੇ ਆ ਤੇ ਅੱਜ ਇੰਨਾ ਜ਼ਿਆਦਾ ਮਨ ਨੂੰ ਦੁਖੀ ਹੋਇਆ ਸੁਣ ਕੇ ਕਿ ਇਹ ਜਿਹੜੀ ਘਟਨਾ ਵਾਪਰੀ ਆ ਆਮ ਆਦਮੀ ਪਾਰਟੀ ਪੂਰੇ ਪਰਿਵਾਰ ਉਹਨਾਂ ਦੇ ਨਾਲ ਤੇ ਪਰਮਾਤਮਾ ਕੀ ਅਰਦਾਸ ਕਰਦੇ ਆ ਕਿ ਵਿਛੜੀ ਰੂਹ ਨੂੰ ਸ਼ਾਂਤੀ ਬਖਸ਼ੇ ਤੇ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਇਹ ਅਚਨਚੇਤ ਜਿਹੜੀ ਮਾਤਮਾ ਹੈ ਦੇਖੋ ਇਹ ਬੜੀ ਦੁਖਦਾਈ ਘਟਨਾ ਹੈ ਕਿਉਂਕਿ ਜਿੰਨੀ ਉਹਨਾਂ ਦੀ ਅਜੇ ਛੋਟੀ ਉਮਰ ਹੈ ਯੰਗ ਨੇ ਸੋ ਅੱਜਕੱਲ ਮੈਡੀਕਲੀ ਦੇਖਿਆ ਜਾਵੇ ਤਾਂ ਆਪਾਂ 70 ਸਾਲ ਤੱਕ ਬੰਦੇ ਨੂੰ ਸਮਝਦੇ ਆ ਕਿ ਤੰਦਰੁਸਤ ਤੇ ਰੈਸਟ ਪੋਸਟ ਹੋਏਗਾ ਪਰ ਇਹ ਚਾਲੰਜ ਜੋ ਵਾਪਰਾ ਜੋ ਇਹ ਪਣਾ ਵਾਪਰਿਆ ਇਹ ਬੜੀ ਦੁਖਦਾਈ ਘਟਨਾ ਹੈ ਔਰ ਅਸੀਂ ਸਾਰੀ ਸਾਡੀ ਸਾਰੀ ਟੀਮ ਸਾਡੇ ਸੀਐਮ ਸਾਬका ਚੰਨੀ ਸਾਹਿਬ ਵੀ ਇੱਥੇ ਪਹੁੰਚ ਰਹੇ ਕਿਉਂਕਿ ਬਹੁਤ ਵੱਡਾ ਦੁੱਖ ਹੈ ਬਹੁਤ ਵੱਡਾ ਘਾਟਾ ਹੈ ਕਿਉਂਕਿ ਇਹਦੇ ਬੱਚੇ ਵੀ ਛੋਟੇ ਆ ਪਰਿਵਾਰ ਨੂੰ ਬੜੀ ਲੋਡ ਸੀ ਭੈਣ ਜੀ ਹੁਣੀ ਸਾਡੇ ਕਿਉਂਕਿ ਸਿਆਸਤ ਦੇ ਵਿੱਚ ਸੇਵਾ ਕਰ ਰਹਾ ਉਸ ਨੂੰ ਘਰ ਨੂੰ ਵੀ ਉਹ ਦੇਖਦੇ ਹੋਣਗੇ ਸੋ ਇੱਕ ਬੜਾ ਵੱਡਾ ਇਹ ਘਾਟਾ ਜਿਹੜਾ ਪਿਆ ਹੈ ਤੇ ਅਸੀਂ ਤਾਂ ਪ੍ਰਮਾਤਮਾ ਦੇ ਚਰਨਾਂ 'ਚ ਹੀ ਅਰਦਾਸ ਬੇਨਤੀ ਕਰਾਂਗੇ ਕਿ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਭੈਣ ਜੀ ਉਹਨਾਂ ਨੂੰ ਹੋਰ ਬਲ ਦੇਵੇ ਔਰ ਪ੍ਰਮਾਤਮਾ ਨਾਲ ਦੀ ਚਰਨਾਂ ਨੂੰ ਆਪਣੇ ਸ਼ਰਮਾਂ ਦੇ ਵਿੱਚ ਲਵਾਸ ਬਖਸ਼ੇ